ਲੇਕਿਨ ਹੁਣ ਇੱਕ ਚਿੱਠੀ ਜਿਹੜੀ ਕੱਲ੍ਹ ਤੋਂ ਸੋਸ਼ਲ ਮੀਡੀਆ ਦੇ ਵਿੱਚ ਘੁੰਮ ਰਹੀ ਹੈ, ਜਿਹਦੇ ਥੱਲੇ ਸਤੀਸ਼ ਕੁਮਾਰ ਜੀ ਦੇ ਦਸਤਖਤ ਨੇ, ਜਿਹੜੇ ਕਿ ਪ੍ਰੈਜ਼ੀਡੈਂਟ ਹਨ, ਔਰ ਇਸ ਚਿੱਠੀ ਨੇ ਕਈ ਕਿਸਮ ਦੇ ਸਵਾਲ ਖੜ੍ਹੇ ਕਰ ਦਿੱਤੇ ਨੇ।
ਐਕਚੁਅਲੀ ਮੈਂ ਬਾਈ ਮਿਸਟੇਕ ਪੜ੍ਹ ਵੀ ਨਹੀਂ ਸਕਿਆ ਇਹ ਕੀ ਸੀਗੀ। ਇਹ ਜਿਹੜੀ ਚਿੱਠੀ ਸੀਗੀ, ਇਹ ਮਤਲਬ ਬਣਾਈ ਗਈ, ਰੀਜ਼ਨ ਸਾਰਾ ਪਰਪਸ ਇਹ ਸੀ ਬਣਾਉਣ ਦਾ ਚਿੱਠੀ ਦਾ ਇਹ ਵੀ ਪਾਰਲੀਮੈਂਟ ਚਿੱਠੀ ਲਿਖੀ ਜਾਵੇ ਵੀ ਜੋ ਇੱਥੇ ਮੰਦਰਾਂ ਵਿੱਚ ਅੱਜ ਕੱਲ੍ਹ ਹੋ ਰਿਹਾ ਹੈਗਾ, ਵੀ ਗ੍ਰਿਫੀ ਹੋ ਰਹੀ ਆ, ਕੁਛ ਹੋ ਰਿਹਾ ਚੀਜ਼ਾਂ। ਐਕਚੁਅਲੀ ਮੈਂ ਬਾਈ ਮਿਸਟੇਕ ਪੜ੍ਹ ਵੀ ਨਹੀਂ ਸਕਿਆ ਇਹ ਕੀ ਸੀਗੀ। ਇਹ ਜਿਹੜੀ ਚਿੱਠੀ ਸੀਗੀ, ਇਹ ਮਤਲਬ ਬਣਾਈ ਗਈ, ਰੀਜ਼ਨ ਸਾਰਾ ਪਰਪਸ ਇਹ ਸੀ ਬਣਾਉਣ ਦਾ ਚਿੱਠੀ ਦਾ ਇਹ ਵੀ ਪਾਰਲੀਮੈਂਟ ਚਿੱਠੀ ਲਿਖੀ ਜਾਵੇ ਵੀ ਜੋ ਇੱਥੇ ਮੰਦਰਾਂ ਵਿੱਚ ਅੱਜ ਕੱਲ੍ਹ ਹੋ ਰਿਹਾ ਹੈਗਾ, ਵੀ ਗ੍ਰਿਫੀ ਹੋ ਰਹੀ ਆ, ਕੁਛ ਹੋ ਰਿਹਾ ਚੀਜ਼ਾਂ। ਵੀ ਜੇ ਕਿਸੇ ਨੇ ਦੇਖੋ, ਜੇ ਚਿੱਠੀ ਬੰਦਾ ਗਲਤੀਆਂ ਸਾਰੇ ਕਰਦੇ ਹੈਗੇ, ਸਭ ਕੁਛ ਹੁੰਦਾ ਕਮਿਊਨਿਟੀ ਵਿੱਚ, ਰਾਈਟ? ਬਾਕੀ ਕੀ ਗੱਲ ਹੈ ਵੀ ਜਿਹੜੀ ਚਿੱਠੀ ਲਿਖੀ ਗਈ ਹੈ, ਡੈਫੀਨੇਟਲੀ ਸਾਡੇ ਮਨ ਵਿੱਚ ਕੁਛ ਨਹੀਂ ਹੈਗਾ। Every welcome. ਇਹ ਮੰਦਰ ਮੇਰਾ ਇਕੱਲੇ ਦਾ ਨਹੀਂ ਹੈਗਾ, ਸਾਰੀ ਕਮਿਊਨਿਟੀ ਦਾ ਮੰਦਰ ਹੈ ਜੀ। ਇਹ ਸਾਰੀ ਕਮਿਊਨਿਟੀ ਨੇ ਬਣਾਇਆ। ਸਿੱਖਾਂ ਦੇ ਹਾਲੇ ਵੀ ਇਹਦੇ ਵਿੱਚ 30, 20, 30% ਵੋਟਾਂ ਜਿਹੜੀਆਂ ਸਿੱਖਾਂ ਕਮਿਊਨਿਟੀਆਂ ਦੀਆਂ ਇਹ ਵੋਟਾਂ ਦੇ ਵਿੱਚ, ਰਾਈਟ? ਕਿਉਂਕਿ ਜੇ ਅਸੀਂ ਕਮਿਊਨਿਟੀਆਂ ਕਰੀਏ ਤਾਂ ਵੋਟ ਨਾ ਬਣ ਲਈ ਉਹਨਾਂ ਦੀ।
ਬਰਾੜੀ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਗਲਤੀ ਦੀ ਸਜ਼ਾ ਹੁੰਦੀ ਆ ਬਾਈ, ਮਾਫੀ ਨਹੀਂ ਹੁੰਦੀ। ਜਿਹਦੀ ਮੰਨੀ ਜਾਵੇ ਨਾ ਉਹਦੀ ਸਜ਼ਾ ਹੁੰਦੀ ਆ। ਉਹ ਇਹ ਆ, ਇਹਨਾਂ ਨੂੰ ਇਹ ਸੀ ਵੀ ਚਿੱਠੀ ਬਾਹਰ ਨਹੀਂ ਆਉਣੀ, ਚਿੱਠੀ ਆ ਗਈ ਬਾਹਰ, ਜਿਵੇਂ ਬਿੱਲੀ ਥੈਲਿਓਂ ਬਾਹਰ ਆ ਜਾਂਦੀ ਆ ਨਾ, ਉਹ ਗੱਲ ਹੋਈ ਵੀ ਆ। ਹੁਣ ਇਹ ਜਿੰਨਾ ਮਰਜ਼ੀ ਕਹੀ ਜਾਣ ਵੀ ਆਪਾਂ ਆਏ ਆ ਵੀ ਇੱਦਾਂ। ਤੁਸੀਂ ਦੱਸੋ ਜੀ ਥੈਨ ਸਾਹਿਬ ਵੀ ਕੋਈ ਵੀ ਬੰਦਾ, ਤੁਸੀਂ ਆਪਦੇ ਤੇ ਲਾ ਲਓ, ਮੈਂ ਆਪਦੇ ਤੇ ਲਾ ਲੈਂਦਾ, ਆਪਾਂ ਕੋਈ ਵੀ ਪੇਪਰ ਵਰਕ ਕਰਦੇ ਆ ਉਹਦਾ ਸਾਈਨ ਕਰਨ ਤੋਂ ਪਹਿਲਾਂ 10 ਵਾਰੀ ਸੋਚਦੇ ਆ, ਕਿਉਂਕਿ ਪੇਪਰ ਵਰਕ ਹੀ ਇੱਥੇ ਸਾਰਾ ਕੁਝ ਹੈ ਨਾ। ਇਹਨਾਂ ਨੇ ਉਹ ਸਾਈਨ ਕੀਤੇ ਆ, ਉੱਤੋਂ ਐਡੇ ਵਧੀਆ ਵੀ ਧਰਮ ਸਥਾਨ ਦੇ ਇਹ ਆਗੂ ਆ, ਇਹ ਝੂਠ ਫੇਰ ਬੋਲ ਰਹੇ ਆ ਵੀ ਮੇਥੋਂ ਜਾਣ ਕੇ ਹੋਏ ਆ, ਵੀ ਮੈਨੂੰ ਪਤਾ ਨਹੀਂ ਲੱਗਿਆ। ਕਿਹੜੀ ਲੈਂਗੁਏਜ ਆ ਜਿਹੜੀ ਅੱਜ ਕੱਲ੍ਹ ਪਤਾ ਨਹੀਂ ਲੱਗਦਾ? ਕਿਹੜੀ ਲੈਂਗੁਏਜ ਆ ਜਿਹੜੀ ਪੜ੍ਹੀ ਨਹੀਂ ਜਾ ਸਕਦੀ?
ਅਭਿਸ਼ੇਕ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ sir.
Oh, thank you very much calling. ਮੈਨੂੰ ਲੱਗਦਾ ਸੀ ਕਿ ਸਾਰੇ ਸਿੱਖ ਹੀ ਕਾਲ ਕਰ ਰਹੇ ਨੇ, ਤੁਸੀਂ ਵੀ ਦੱਸੋ।
ਨਹੀਂ ਸਰ, ਐਕਚੁਅਲੀ ਬੀਇੰਗ ਅ ਹਿੰਦੂ, ਜਦੋਂ ਮੈਂ ਤੁਹਾਡੀ ਇੰਟਰਵਿਊ ਸੁਣ ਰਿਹਾ ਸੀ, ਮੈਨੂੰ ਇੰਨੀ ਸ਼ਰਮ ਆ ਰਹੀ ਸੀ ਕਿ ਇਹੋ ਜਿਹਾ ਬੰਦਾ ਮੰਦਿਰ ਦਾ ਪ੍ਰਧਾਨ ਹੈ। I think ਜੇ ਇਹੀ ਗੱਲ ਕੋਈ ਸਿੱਖ ਲੀਡਰ ਜਾਂ ਸਿੱਖ ਗੁਰਦੁਆਰੇ ਦਾ ਪ੍ਰਧਾਨ ਕਹਿੰਦਾ, ਫਿਰ ਤੁਸੀਂ ਕਹਿ ਦਿੰਦੇ ਹੋ ਕਿ ਹਿੰਦੂ ਖਤਰੇ 'ਚ ਹੈ, this and that, right? ਆਮ ਬੰਦੇ ਨੂੰ ਤਾਂ ਕੋਈ ਹੈ ਨਹੀਂ। ਤੇ ਇਨਫੈਕਟ ਸਰ, ਜੇ ਇਹ ਤਾਂ ਮਾਫੀ ਵਰਡ ਤੁਸੀਂ ਇੰਟਰੋਡਿਊਸ ਕੀਤਾ, ਵਰਨਾ ਉਹ ਮਾਫੀ ਵੀ ਨਹੀਂ ਮੰਗ ਰਹੇ ਸੀ, ਰਾਈਟ? ਮੇਰੇ ਹਿਸਾਬ ਨਾਲ ਤਾਂ ਇੰਨੀ ਐਰੋਗੈਂਸ ਸ਼ੋਅ ਹੋ ਰਹੀ ਸੀ ਉਹਨਾਂ ਦੀ ਕਾਲ ਦੇ ਵਿੱਚ, ਉਹ ਮਾਫੀ ਹੈ ਹੀ ਨਹੀਂ ਸੀਗੀ ਜੀ।
ਲੇਕਿਨ ਹੁਣ ਇੱਕ ਚਿੱਠੀ ਜਿਹੜੀ ਕੱਲ੍ਹ ਤੋਂ ਸੋਸ਼ਲ ਮੀਡੀਆ ਦੇ ਵਿੱਚ ਘੁੰਮ ਰਹੀ ਹੈ, ਜਿਹਦੇ ਥੱਲੇ ਸਤੀਸ਼ ਕੁਮਾਰ ਜੀ ਦੇ ਦਸਤਖਤ ਨੇ, ਜਿਹੜੇ ਕਿ ਪ੍ਰੈਜ਼ੀਡੈਂਟ ਹਨ, ਔਰ ਇਸ ਚਿੱਠੀ ਨੇ ਕਈ ਕਿਸਮ ਦੇ ਸਵਾਲ ਖੜ੍ਹੇ ਕਰ ਦਿੱਤੇ ਨੇ। ਜਨਮ ਅਸ਼ਟਮੀ ਨੂੰ ਉਹਨਾਂ ਨੇ ਇੱਥੇ ਜਿਹੜੇ ਕੁਝ ਆਪਣੇ ਲੋਕ ਸੱਦੇ ਸਨ, ਜਿਨ੍ਹਾਂ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਕੁਝ ਇਲੈਕਟਡ ਤੇ ਕੁਝ ਉਮੀਦਵਾਰ ਸੱਦੇ ਗਏ, ਜਿਨ੍ਹਾਂ ਦੇ ਵਿੱਚ ਸਿੱਖ ਐਮਪੀ ਟਿਮ ਉੱਪਲ, ਐਮਪੀ ਜਸਰਾਜ ਸਿੰਘ ਹੱਲਣ ਤੇ ਚੋਣ ਲੜ ਰਹੇ ਉਮੀਦਵਾਰ ਹਰਜੀਤ ਸਿੰਘ ਗਿੱਲ, ਜੈਸੀ ਸਹੋਤਾ ਨੂੰ ਇੱਥੇ ਬੁਲਾ ਕੇ ਸਨਮਾਨਿਤ ਕੀਤਾ ਗਿਆ। ਲੇਕਿਨ ਉਸ ਤੋਂ ਬਾਅਦ ਇਸ ਚਿੱਠੀ ਦੇ ਵਿੱਚ, ਜਿਹਦੇ ਤੇ ਸਤੀਸ਼ ਕੁਮਾਰ ਦੇ ਦਸਤਖਤ ਨੇ, ਉਹਨਾਂ ਨੇ ਲਿਖਿਆ ਕਿ ਅਸੀਂ ਬੜੇ ਇਸ ਗੱਲ ਤੋਂ ਮਾਯੂਸ ਹਾਂ ਕਿ ਕੈਨੇਡੀਅਨ ਹਿੰਦੂ ਪੂਜਾ ਸਥਾਨਾਂ ਤੇ ਤੁਸੀਂ ਵਿਰੋਧੀ ਵਿਚਾਰਧਾਰਾ ਵਾਲੇ ਵਿਅਕਤੀ ਭੇਜੇ ਹਨ, ਔਰ ਉਹਨਾਂ ਨੇ ਪਾਰਟਿਕੂਲਰ ਲਿਖਿਆ ਵੀ ਕਿ ਇਹਦੇ 'ਚ ਇੱਥੇ ਹਿੰਦੂ ਭੇਜੇ ਜਾਣ ਔਰ ਉਹਨਾਂ ਦੇ ਨਾਂ ਵੀ ਦਿੱਤੇ ਨੇ। ਔਰ ਸਤੀਸ਼ ਕੁਮਾਰ ਜੀ ਮੇਰੇ ਨਾਲ ਨੇ ਗੱਲਬਾਤ ਕਰਨ ਲਈ, ਉਹ ਦੱਸਣਗੇ ਕਿ ਚਿੱਠੀ ਕਿਵੇਂ ਲਿਖੀ ਗਈ ਤੇ ਕੀ ਵਜ੍ਹਾ ਸੀ, ਉਹ ਉਹਨਾਂ ਦੇ ਮਨ ਦੇ ਵਿੱਚ ਹੈ ਕੀ। ਸਤੀਸ਼ ਕੁਮਾਰ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂ, thank you, thank you Thind ਸਾਹਿਬ, ਮੈਂ ਤੁਹਾਡੀ ਗੱਲ ਸੁਣ ਰਿਹਾ ਸੀਗਾ। ਦੇਖੋ, ਪਹਿਲਾਂ ਤਾਂ ਜਿਹੜੀ ਚਿੱਠੀ ਇਹ ਲਿਖੀ ਗਈ ਹੈਗੀ ਆ, ਸਾਡਾ ਕੋਈ ਪਰਪਸ ਨਹੀਂ ਸੀ ਇਹ ਕਿਸੇ ਬੰਦੇ ਦੇ ਵੀ ਅਗੇਂਸਟ ਲਿਖਣ ਦੀ ਕੋਸ਼ਿਸ਼ ਕੀਤੀ ਜਾਵੇ। ਇਹ ਚਿੱਠੀ ਐਕਚੁਅਲੀ ਮੈਂ ਬਾਈ ਮਿਸਟੇਕ ਪੜ੍ਹ ਵੀ ਨਹੀਂ ਸਕਿਆ ਇਹ ਕੀ ਸੀਗੀ। ਇਹ ਜਿਹੜੀ ਚਿੱਠੀ ਸੀਗੀ, ਇਹ ਮਤਲਬ ਬਣਾਈ ਗਈ, ਰੀਜ਼ਨ ਸਾਰਾ ਪਰਪਸ ਇਹ ਸੀ ਬਣਾਉਣ ਦਾ ਚਿੱਠੀ ਦਾ ਇਹ ਵੀ ਪਾਰਲੀਮੈਂਟ ਚਿੱਠੀ ਲਿਖੀ ਜਾਵੇ ਵੀ ਜੋ ਇੱਥੇ ਮੰਦਰਾਂ ਵਿੱਚ ਅੱਜ ਕੱਲ੍ਹ ਹੋ ਰਿਹਾ ਹੈਗਾ, ਵੀ ਗ੍ਰਿਫੀ ਹੋ ਰਹੀ ਆ, ਕੁਛ ਹੋ ਰਿਹਾ ਚੀਜ਼ਾਂ, ਵੀ ਇੱਕ ਤਾਂ ਇਹ ਵੀ ਜਿਹੜਾ ਕਾਨੂੰਨ ਆ ਕਿ ਸਖਤ ਹੋਣੀ ਚਾਹੀਦੀ ਹੈ ਜੀ। ਵੀ ਸੈਕੰਡਲੀ ਇਹ ਸੀਗਾ ਵੀ ਸਾਡਾ ਪਰਪਸ ਇਹ ਸੀਗਾ ਵੀ ਜੋ ਇੱਥੇ ਸਾਡੀ ਹਿੰਦੂ ਕਮਿਊਨਿਟੀ, ਸਾਨੂੰ ਪਤਾ ਬੜੇ ਕਾਫੀ ਹਿੰਦੂ ਕਮਿਊਨਿਟੀ ਕੈਨੇਡਾ ਵਿੱਚ ਹੈਗੀ ਹੈ, ਵੀ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈਗੀ ਆ। ਬਾਕੀ ਇਸ ਤਰ੍ਹਾਂ ਹੀ ਸਿੰਘ ਸਾਹਿਬ ਕੀ ਆ ਵੀ ਦੇਖੋ, ਡੈਫੀਨਿਟਲੀ ਜਿਹੜੀ ਲੈਂਗੁਏਜ ਹੈ ਕਿ ਸਾਡਾ ਪਰਪਸ ਕੋਈ ਨਹੀਂ ਸੀ ਲੈਂਗੁਏਜ ਦਾ ਇਹਦਾ ਵੀ ਕਿਸੇ ਦੇ ਅਗੇਂਸਟ ਲੜਨ ਦਾ। ਜਿਸ ਤੁਸੀਂ ਪਹਿਲਾਂ ਕਿਹਾ, ਇਹ ਜਿਹੜਾ ਟੈਂਪਲ ਹੈਗਾ ਸਾਰੀ ਕਮਿਊਨਿਟੀ ਦਾ ਇਕੱਠਾ ਜੀ।
ਅਸੀਂ ਤਾਂ ਇਹੀ ਸਮਝਦੇ ਰਹੇ ਹਾਂ, ਪਰ ਜਿਹੜੀ ਤੁਸੀਂ ਚਿੱਠੀ ਲਿਖੀ ਆ ਉਹਦੇ ਵਿੱਚ ਤਾਂ ਸਾਫ਼ ਤੁਸੀਂ ਵੰਡੀਆਂ ਪਾ ਦਿੱਤੀਆਂ ਕਿ ਹਿੰਦੂ ਭੇਜਿਆ ਕਰੋ। ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਹੀ ਨਹੀਂ ਸੀ ਕਿ ਮੰਦਰ ਇਹ ਜਿਹੜਾ ਹੈ ਜਾਂ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ ਕਿ ਕਿਸੇ ਓਪਰੇ ਬੰਦੇ, ਬੇਗਾਨੇ ਬੰਦਿਆਂ ਦਾ ਹੈ। ਪਰ ਜਿਹੜੀ ਤੁਸੀਂ ਚਿੱਠੀ ਦੇ ਵਿੱਚ ਗੱਲਾਂ ਲਿਖੀਆਂ ਨੇ ਸਤੀਸ਼ ਕੁਮਾਰ, ਜੇ ਹੁਣ ਤੁਹਾਡਾ ਬਿਜ਼ਨਸ ਹੈ ਰਿਫਲੈਕਸ਼ਨਸ ਹਾਲ, ਉਹਦੇ ਮੂਹਰੇ ਲਿਖ ਕੇ ਲਾਓਗੇ ਕਿ ਇੱਥੇ ਹਿੰਦੂ ਹੀ ਆਉਣ, ਹਿੰਦੂ ਹੀ ਪਾਰਟੀ ਕਰ ਸਕਦੇ ਨੇ, ਕਿਸ ਤਰ੍ਹਾਂ ਲੱਗੇਗਾ ਲੋਕਾਂ ਨੂੰ?
ਦੇਖੋ ਸਿੰਘ ਸਾਹਿਬ, ਮੈਂ ਉਹੀ ਤੁਹਾਨੂੰ ਕਹਿ ਰਿਹਾ ਵੀ ਮੈਂ ਚਿੱਠੀ ਪੜ੍ਹੀ ਨਹੀਂ ਸੀਗੀ। ਇਹ ਜਿਸ ਬੰਦੇ ਨੇ ਲਿਖੀ ਆ, he is no more with us anymore, ਕਿਉਂਕਿ ਜਿਸ ਕੀ ਹੋਇਆ ਵੀ ਮੈਂ ਚਿੱਠੀ ਪੜ੍ਹੀ ਨਹੀਂ, ਕਿਉਂਕਿ ਜਿਸਲੇ ਚਿੱਠੀ ਜਿਹੜੀ ਦੇਖੋ ਕੀ ਜਿਸਲੇ ਟਿਮ ਉੱਥੇ ਆਏ ਹੈਗੇ ਆ ਵੀ welcome, ਤੁਸੀਂ ਵੀ ਕਿੰਨੀ ਵਾਰ ਟੈਂਪਲ ਵਿੱਚ ਆਏ ਉੱਥੇ, ਮੇਰਾ ਖਿਆਲ ਤੁਹਾਡੀ ਕਿੰਨੀ ਰਿਸਪੈਕਟ ਕਰਦੇ ਆ।
ਬਿਲਕੁਲ ਜੀ।
ਦੇਖੋ ਕੀ ਹੈ ਜਿਹੜਾ, ਦੇਖੋ ਈਵਨ ਦੇਖੋ ਮੈਂ ਇੱਕ ਚੀਜ਼ ਆ, ਮੈਂ ਸ਼ੁਰੂ ਤੋਂ ਤੁਸੀਂ ਮੇਰੀ ਹਰ ਜਗ੍ਹਾ ਸਟੇਟਮੈਂਟ ਸੁਣੀ ਹੈ, ਮੈਂ ਕਮਿਊਨਿਟੀ ਨੂੰ ਜੋੜਨ ਦੀ ਕੋਸ਼ਿਸ਼ ਕਰਾਂ, ਤੋੜਨ ਦੀ ਕੋਸ਼ਿਸ਼ ਨਹੀਂ ਕਰਦਾ ਜੀ।
ਸਾਨੂੰ ਸਭ ਪਤਾ ਜੀ।
ਪਰ ਆਹ ਚਿੱਠੀ ਜਿਹੜੀ ਆ ਜਿਹਦੇ ਤੇ ਤੁਹਾਡੇ ਦਸਤਖਤ, ਇਹ ਚਿੱਠੀ ਇਸ ਗੱਲ ਦੀ ਰਿਫਲੈਕਸ਼ਨ ਨਹੀਂ ਦਿੰਦੀ।
ਅੱਛਾ,
ਤੁਸੀਂ ਕਿਸੇ ਪ੍ਰੈਸ਼ਰ ਹੇਠ ਸਾਈਨ ਕੀਤੀ ਹੈ ਚਿੱਠੀ?
ਦੱਸਿਆ ਮੈਂ ਚਿੱਠੀ ਪੜ੍ਹੀ ਨਹੀਂ, ਲੈਂਗੁਏਜ ਨਹੀਂ ਪੜ੍ਹ ਸਕਿਆ, ਕਿਉਂਕਿ ਜਿਹੜੀ ਲੈਂਗੁਏਜ ਹੈਗੀ ਇਹ, ਕਿਉਂਕਿ ਕੀ ਹੋਇਆ ਜੇ ਚਿੱਠੀ ਮੈਨੂੰ ਇਹ ਡਾਕਰ ਸੈਕੰਡ ਆਈ ਹੈ ਤੇ ਮੈਂ ਜੇ ਚਿੱਠੀ ਦੇਖੋ, ਮੈਂ ਸਾਡਾ ਪਰਪਸ ਇਹੀ ਚਿੱਠੀ ਮੈਨੂੰ ਬੰਦਾ ਕਿਹਾ ਗਿਆ ਵੀ ਇਹ ਚਿੱਠੀ ਵੀ ਆਪਾਂ ਇੱਕ ਪਾਰਲੀਮੈਂਟ ਚਿੱਠੀ ਲਿਖ ਰਹੇ ਹਾਂ ਵੀ ਜੋ ਗਰੀਫੀ ਹੋ ਰਹੀ ਆ, ਜੋ ਹਿੰਦੂ ਕਮਿਊਨਿਟੀ ਦੇ ਅਗੇਂਸਟ ਚੀਜ਼ਾਂ ਹੋ ਰਹੀਆਂ, ਮੰਦਰਾਂ ਵਿੱਚ ਹੋ ਰਹੀਆਂ, ਉਹਦੇ ਬਾਰੇ ਜਾਂ ਕਿ ਹਿੰਦੂ ਜਿਹੜੀ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ, ਕਿਉਂਕਿ ਕਾਫੀ ਕਮਿਊਨਿਟੀ ਹੈਗੀ ਆ। ਕਿਉਂਕਿ ਮੈਂ ਚਿੱਠੀ ਪੜ੍ਹੀ, ਜੇ ਪੜ੍ਹੀ ਹੁੰਦੀ, ਕਿਉਂਕਿ ਦੇਖੋ ਗੱਲ ਹੈ, ਜੇ ਹੁਣ ਟਿੰਮ ਉੱਪਰੋਂ ਉੱਤੇ ਜਾਂ ਹਰਜੀਤ ਸੱਜਣ ਸਾਰੇ ਇੱਥੇ ਆਏ ਜੀ, ਅਸੀਂ ਜੇ ਚਿੱਠੀ ਲਿਖਦੇ ਸੀ ਉਹਨਾਂ ਨੂੰ ਉਹਨੇ ਰਿਸਪੈਕਟ ਕਿਉਂ ਕਰਦੇ ਜੀ? ਅਸੀਂ ਸਰੋਤੇ ਪਾਏ ਉੱਦਣ, ਉਹਨਾਂ ਨੇ ਸਪੀਚਾਂ ਦਵਾਈਆਂ ਜੀ। ਕਿਉਂਕਿ ਦੇਖੋ ਇੱਕ ਚੀਜ਼ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ I am very strong.
ਨਹੀਂ, ਹੋ ਸਕਦਾ ਤੁਹਾਨੂੰ ਪਤਾ ਨਾ ਹੋਵੇ ਕਿ ਇਹ ਚਿੱਠੀ ਜਿਹੜੀ ਹੈ ਪਬਲਿਕ ਹੋ ਜਾਣੀ ਹੈ। ਅੰਦਰ ਖਾਤੇ ਤੁਸੀਂ, ਉਹ ਲੋਕ ਤਾਂ ਇਹ ਕਹਿ ਰਹੇ ਨੇ ਜਿਹੜੇ ਤੁਹਾਡੇ ਆਲੋਚਕ ਨੇ ਕਿ ਤੁਸੀਂ ਇਹ ਚਿੱਠੀ ਤਾਂ ਅੰਦਰ ਖਾਤੇ ਲਿਖੀ ਸੀ, ਪਰ ਇਹ ਪਬਲਿਕ ਹੋ ਗਈ ਤੇ ਇਸ ਕਰਕੇ ਪੁਆੜਾ ਪੈ ਗਿਆ, ਵਰਨਾ ਤੁਸੀਂ ਚਾਹੁੰਦੇ ਇਹ ਹੋ ਕਿ ਉੱਥੇ ਸਿੱਖ ਨਾ ਜਾਣ ਤੇ ਹਿੰਦੂ ਜਾਣ। ਇਹ ਹਿੰਦੂ ਸਿੱਖ ਦਾ ਜਿਹੜਾ ਪਾੜਾ ਸੀ ਇਹ ਤਾਂ ਖਤਮ ਕਰਨ ਲਈ ਤੁਸੀਂ ਕਈ ਵਾਰੀ ਸਟੇਟਮੈਂਟਸ ਵੀ ਦਿੱਤੀਆਂ ਨੇ।
ਮੇਰੀ ਹੁਣ ਵੀ ਸਟੇਟਮੈਂਟ ਸੇਮ ਹੀ ਆ। ਦੇਖੋ ਮੈਂ ਦੇਖੋ ਜਿਹੜਾ ਦੇਖੋ ਗੁਰੂ, ਮੈਂ ਆਪਣਾ ਵਿਆਹ ਜਿਹੜਾ ਹੋਇਆ ਮੇਰਾ ਗੁਰੂ ਨਾਨਕ ਗੁਰਦੁਆਰੇ ਵਿਆਹ ਹੋਇਆ ਸਕਾਟ ਰੋਡ ਤੇ ਜੀ। ਮੇਰੀ ਫੈਮਿਲੀ ਸਿੱਖਾਂ ਨਾਲ, ਮੇਰੇ ਬੱਚੇ ਨੂੰਹਾਂ ਸਾਰੀਆਂ ਸਿੱਖਾਂ ਜੀ। ਦੇਖੋ ਕੀ ਹੈਗਾ, ਮੇਰੀ ਸਾਰੀਆਂ ਟਾਈ ਸਾਰਿਆਂ ਨਾਲ, ਰਾਈਟ? ਕਿਉਂਕਿ ਮੈਂ ਹਾਲੇ ਵੀ ਜਿਹੜਾ ਬੰਦਾ ਕਮਿਊਨਿਟੀ ਜੋੜਨ ਦੀ ਤੋੜਨ ਦੀ ਕੋਸ਼ਿਸ਼ ਕਰਦਾ, ਆਮ ਅਗੇਂਸਟ। ਆਈ ਨੋ ਇਹ ਜਿਹੜੀ ਚਿੱਠੀ ਹੈਗੀ ਆ, ਮੈਂ ਇਹਨੂੰ ਕੰਡੈਮਡ ਕਰਦਾ, ਚਿੱਠੀ ਇਹ ਗਲਤ ਲਿਖੀ ਗਈ ਹੈਗੀ ਆ, ਕੋਈ ਸਾਡਾ ਪਰਪਸ ਕੋਈ ਨਹੀਂ ਸੀ। ਦੇਖੋ ਜੇ ਤੁਸੀਂ ਸਿੰਘ ਸਾਹਿਬ ਜੇ ਉੱਥੇ ਜੇ ਅਸੀਂ ਓਪਨਲੀ ਤੁਹਾਨੂੰ ਮੈਂ ਓਪਨਲੀ ਹੁਣ ਦੱਸਣਾ ਸੀ, ਤੁਸੀਂ ਇੱਕ ਵਾਰੀ ਗੱਲ ਕੀਤੀ ਸੀ ਇੱਥੇ, ਰਾਈਟ? ਉਹਨੇ ਹਿੰਦੂ ਕਮਿਊਨਿਟੀ ਸਿੱਖ ਕਮਿਊਨਿਟੀ ਤੋੜਨ ਦੀ ਕੋਸ਼ਿਸ਼ ਕੀਤੀ ਸੀ ਉੱਥੇ, ਉਹਨੂੰ ਅੱਜ ਤੱਕ ਬੈਨ ਸੀ, ਸਟਿਲ ਬੈਨ ਹੈ।
ਚਲੋ ਉਹ ਗੱਲ ਛੱਡੋ, ਤੁਸੀਂ ਇਹ ਦੱਸੋ ਵੀ ਉਹ ਬੰਦਾ ਨੰਗਾ ਕਰੋ ਜਿਹਨੇ ਦਸਤਖਤ ਕਰਵਾਏ ਆ। ਤੁਸੀਂ ਕਹਿੰਦੇ ਹੋ ਕਿਸੇ ਨੇ ਦਸਤਖਤ ਕਰਵਾਏ, ਚਿੱਠੀ ਤੁਸੀਂ ਨਹੀਂ ਲਿਖੀ, ਉਹਨੇ ਚਿੱਠੀ ਲਿਖੀ ਹੈ। ਕਿਹਨੇ ਲਿਖੀ ਚਿੱਠੀ?
ਦੇਖੋ ਸਾਡੇ ਗਰੁੱਪ ਵਿੱਚੋਂ ਕਿਸੇ ਨੇ ਲਿਖੀ ਹੈਗੀ ਆ, ਰਾਈਟ? ਤੇ ਡੈਫੀਨੇਟਲੀ ਉੱਤੇ ਅਸੀਂ ਐਕਸ਼ਨ ਪੂਰਾ ਲਵਾਂਗੇ ਜੋ ਚੀਜ਼ ਵੀ ਹੈਗੀ ਆ। ਦੇਖੋ ਕੀ ਹੁੰਦਾ ਵੀ ਦੇਖੋ ਦੇਖੋ ਰਿਸਪੌਂਸਿਬਿਲਟੀ ਦਾ ਸਾਈਨ ਮੈਂ ਕੀਤੇ, ਰਿਸਪੌਂਸਿਬਿਲਟੀ ਤਾਂ ਮੈਂ ਹੀ ਆ, ਸਾਈਨ ਜੋ ਮੇਰੇ ਕੋਲ ਹੋਏ ਆ ਜੀ, ਰਾਈਟ? ਮੈਂ 100% ਰਿਸਪੌਂਸਿਬਿਲਟੀ ਲੈਂਦੇ ਆ, ਜਿਹੜੀ ਹੋ ਗਈ ਹੋ ਗਈ, ਹੁਣ ਤਾਂ ਕਹਿ ਨਹੀਂ ਸਕਦੇ। ਬਾਕੀ ਸਾਡੇ ਕੋਲ ਦਿਲ ਵਿੱਚ ਕੁਛ ਨਹੀਂ ਹੈ ਕਿਸੇ ਦਾ ਵੀ ਜੀ, ਕਿਉਂਕਿ ਅਸੀਂ ਇਕੱਠੇ ਹੈਗੇ ਆ, ਸਾਰੀ ਕਮਿਊਨਿਟੀ ਇਕੱਠੀ ਹੈ ਜੀ। ਮੈਂ ਹੁਣ ਵੀ ਜਦੋਂ ਜਿੰਨੀ ਵਾਰੀ ਵੀ ਅੱਜ ਤੱਕ ਮੇਰੇ ਤੇ 7 ਮੈਂ 14 ਸਾਲ ਹੋ ਗਏ ਪ੍ਰਧਾਨ ਬਣੇ ਨੇ, ਕੋਈ ਸਾਰੀਆਂ ਸਟੇਟਮੈਂਟ ਦੇਖੋਗੇ ਤੁਸੀਂ ਅੱਜ ਤੱਕ ਮੇਰੀਆਂ, ਕਿਸੇ ਦੇ ਅਗੇਂਸਟ ਮੈਂ ਗੱਲ ਨਹੀਂ ਕਰਦਾ ਜੀ। ਕਿਸੇ ਮੈਂ ਕਮਿਊਨਿਟੀ ਮੈਂ ਨਾਮ ਹੁਸਨ ਵੀ ਨਹੀਂ ਕਰਦਾ, ਮੈਂ ਕਿਸੇ ਅਗੇਂਸਟ ਦੀ ਗੱਲ ਕਰਦਾ। ਮੈਂ ਕਹਿੰਦਾ ਕਮਿਊਨਿਟੀ ਸਾਰੀ ਇਕੱਠੀ ਹੋਣੀ ਚਾਹੀਦੀ, that's my purpose.
ਹੋਰ ਕੁਝ ਕਹਿਣਾ ਚਾਹੋਗੇ?
ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਜੇ ਕਿਸੇ ਨੇ, ਦੇਖੋ, ਜੇ ਚਿੱਠੀ ਬੰਦਾ ਗਲਤੀਆਂ ਸਾਰੇ ਕਰਦੇ ਹੈਗੇ, ਸਭ ਕੁਝ ਹੁੰਦਾ ਕਮਿਊਨਿਟੀ ਵਿੱਚ, ਰਾਈਟ? ਬਾਕੀ ਕੀ ਗੱਲ ਹੈ ਵੀ ਜਿਹੜੀ ਚਿੱਠੀ ਲਿਖੀ ਗਈ ਹੈ, ਡੈਫੀਨੇਟਲੀ ਸਾਡੇ ਮਨ ਵਿੱਚ ਕੁਛ ਨਹੀਂ ਹੈਗਾ। Every welcome. ਇਹ ਮੰਦਰ ਮੇਰਾ ਇਕੱਲੇ ਦਾ ਨਹੀਂ ਹੈਗਾ, ਸਾਰੀ ਕਮਿਊਨਿਟੀ ਦਾ ਮੰਦਰ ਹੈ ਜੀ। ਇਹ ਸਾਰੀ ਕਮਿਊਨਿਟੀ ਨੇ ਬਣਾਇਆ। ਸਿੱਖਾਂ ਦੇ ਹਾਲੇ ਵੀ ਇਹਦੇ ਵਿੱਚ 30, 20, 30% ਵੋਟਾਂ ਜਿਹੜੀਆਂ ਸਿੱਖਾਂ ਕਮਿਊਨਿਟੀਆਂ ਦੀਆਂ ਇਹ ਵੋਟਾਂ ਦੇ ਵਿੱਚ, ਰਾਈਟ? ਕਿਉਂਕਿ ਜੇ ਅਸੀਂ ਕਮਿਊਨਿਟੀਆਂ ਕਰੀਏ ਤਾਂ ਵੋਟਾਂ ਬਣ ਲਈ ਉਹਨਾਂ ਦੀ। ਇਸ ਕਰਕੇ ਕੋਈ ਸਾਡੇ ਦਿਲ ਵਿੱਚ ਹੈ ਨਹੀਂ ਜੀ। ਜੇ ਚਿੱਠੀ ਲਿਖੀ ਗਈ ਹੈ, ਮਿਸਟੇਕ ਹੁੰਦੀਆਂ ਲਾਈਫ ਵਿੱਚ, ਮਿਸਟੇਕਾਂ ਹੁੰਦੀਆਂ ਹੈਗੀਆਂ, ਪਰ ਇਹਦੇ ਵਿੱਚ ਕੀ ਹੈਗਾ ਵੀ ਕਿਸੇ ਨੂੰ ਫੀਲ ਕਰਨ ਦੀ ਲੋੜ ਨਹੀਂ। You are same place, we are together. ਸਾਡਾ ਕਿਸੇ ਨਾ ਕਿਸੇ ਕਮਿਊਨਿਟੀ, ਪਰ ਇੱਕ ਚੀਜ਼ ਮੈਂ ਹੋਰ ਵੀ ਕਹਿਣਾ ਮੰਗਦਾ, ਜੇ ਕੋਈ ਕਮਿਊਨਿਟੀ ਨੂੰ ਤੋੜਨ ਦੀ ਕੋਸ਼ਿਸ਼ ਕਰਦਾ, we are 100% against that. ਇਹੀ ਮੈਂ ਕਹਿਣਾ ਮੰਗਦਾ ਜੀ।
ਹੂੰ ਹੂੰ ਤੁਸੀਂ ਆਪਣੀ ਗਲਤੀ ਮਹਿਸੂਸ ਕਰਦੇ ਹੋ?
ਹਾਂ, ਦੇਖੋ, ਮਿਸਟੇਕਾਂ ਹੁੰਦੀਆਂ ਲਾਈਫ ਵਿੱਚ ਹੁੰਦੀਆਂ, ਉਹਦੇ ਵਿੱਚ ਵੱਡੀ ਗੱਲ ਨਹੀਂ ਹੈ ਕੋਈ। ਬਾਕੀ ਦੇਖੋ, ਕਈ ਵਾਰ ਚੀਜ਼ ਨਹੀਂ ਪੜ੍ਹੀ ਜਾਂਦੀ, ਉਹਦੇ ਵਿੱਚ ਚੀਜ਼ ਪੜ੍ਹੀ ਨਹੀਂ ਗਈ। ਮੈਂ ਤਾਂ ਕਹਿੰਦਾ ਮੈਂ ਸਾਈਨ ਕੀਤੇ ਆ, ਪਰ ਇੰਟੈਂਸ਼ਨ ਸਾਡੀ ਨਹੀਂ ਸੀ। ਜਿਹੜੀ ਲੈਂਗੁਏਜ ਗਲਤ ਲਿਖੀ ਗਈ, ਪਰ ਇੰਟੈਂਸ਼ਨ ਵਾਸ ਨਾਟ that.
Mistake ਨੂੰ ਗਲਤੀ ਕਹਿੰਦੇ ਆ ਪੰਜਾਬੀ 'ਚ। ਤੁਸੀਂ ਗਲਤੀ ਦੀ ਮਾਫੀ ਮੰਗਦੇ ਹੋ?
ਔਰ ਦੇਖੋ, ਜਿਹੜੀ ਗਲਤੀ ਦੀ ਮਾਫੀ ਮੰਗਣੀ ਚਾਹੀਦੀ, ਮੈਨੂੰ ਮੰਗਣੀ ਪੈਣੀ ਹੈ। ਗਲਤੀ ਹੋਰ ਕਿਸੇ ਨੇ ਕੀਤੀ, ਮਾਫੀ ਸਾਨੂੰ ਮੰਗਣੀ ਪੈਣੀ, ਰਾਈਟ? ਚਲੋ ਮਾਫੀ ਤਾਂ ਹੈਗੀ ਹੈ, ਗਲਤੀ ਤਾਂ ਗਲਤੀ, ਮਿਸਟੇਕ ਹੀ ਹੈ, ਮਾਫੀ ਹੈ ਜੀ ਇੱਕ ਤਰ੍ਹਾਂ ਦੀ।
ਹੂੰ ਹੂੰ
ਜਾਂ ਕਿਉਂਕਿ ਦੇਖੋ, ਅਸੀਂ ਕਮਿਊਨਿਟੀ ਤੋੜਨ ਦੀ ਸਿੰਘ ਕੋਸ਼ਿਸ਼ ਨਹੀਂ ਕਰ ਰਹੇ, ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਉਂਕਿ ਅੱਜ ਤੱਕ ਮੈਂ ਜਿੰਨੇ 14 ਸਾਲ ਹੋ ਗਏ ਮੈਨੂੰ ਜਾਂ ਜਿੰਨਾ ਕਮਿਊਨਿਟੀ ਹੈ, ਅਸੀਂ ਹਰ ਵੇਲੇ ਕਮਿਊਨਿਟੀ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਤੋੜਨ ਦੀ ਕੋਸ਼ਿਸ਼ ਨਹੀਂ ਕਰ ਰਹੇ। ਤੁਸੀਂ ਮੇਰੀ ਜਿੰਨੀਆਂ ਸਟੇਟਮੈਂਟ ਦੇਖੋ, ਅੱਜ ਤੱਕ ਕਦੇ ਵੀ ਅਸੀਂ ਕਮਿਊਨਿਟੀ ਤੋਂ ਸਾਰੇ ਮੋਸਟਲੀ welcome ਹੈਗਾ, ਕੋਈ ਗੱਲ ਨਹੀਂ ਟੈਂਪਲ ਵਿੱਚ।
Satish Kumar, thank you. Satish Kumar ਜਿਹੜੇ ਨੇ ਹਿੰਦੂ ਵੈਦਿਕ ਸੁਸਾਇਟੀ ਦੇ, ਹਿੰਦੂ ਵੈਦਿਕ ਹਿੰਦੂ ਕਲਚਰਲ ਸੁਸਾਇਟੀ ਦਾ ਪੂਰਾ ਨਾਮ ਹੈ, ਉਸ ਦੇ ਪ੍ਰੈਜ਼ੀਡੈਂਟ ਹਨ। ਜਿਹੜੀ ਚਿੱਠੀ ਵੀ ਤੁਸੀਂ ਮੇਰਾ ਖਿਆਲ ਹੈ ਸਾਰਿਆਂ ਨੇ ਵੇਖ ਲਈ ਹੈ, ਇਹ ਬਹੁਤ ਘੁੰਮੀ ਹੈ ਸੋਸ਼ਲ ਮੀਡੀਆ ਤੇ, ਉਹਨਾਂ ਦੀ ਗੱਲ ਵੀ ਸੁਣ ਲਈ ਆ। ਟੈਲੀਫੋਨ ਲਾਈਨ ਖੁੱਲ੍ਹੀਆਂ ਨੇ ਜੇ ਤੁਸੀਂ ਕੋਈ ਕਮੈਂਟ ਕਰਨਾ, ਪਰ ਉਹ ਸੱਭਿਅਕ ਬੋਲੀ ਰਹੇ, ਉਹਦੇ 'ਚ ਲੈਂਗੁਏਜ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਅਪਸ਼ਬਦ ਨਾ ਵਰਤੇ ਜਾਣ। ਤੁਸੀਂ ਆਪਣੇ ਵਿਚਾਰ ਪ੍ਰਗਟ ਕਰਨੇ ਜੀ ਸਦਕੇ। ਇਸ ਦੇ ਬਾਰੇ ਤੁਹਾਨੂੰ ਕਿਵੇਂ ਬੁਰਾ ਲੱਗਾ, ਤੁਸੀਂ ਕਿਵੇਂ ਹਰਟ ਹੋਏ ਹੋ? ਬਹੁਤ ਸਾਰੇ ਲੋਕ ਹਰਟ ਹੋਏ ਨੇ ਇਸ ਗੱਲ ਤੋਂ, ਕਿਉਂਕਿ ਉਹ ਤਾਂ ਦਿਲੋਂ ਜਾਨੋਂ ਹਿੰਦੂ ਸਿੱਖ ਦੀ ਤਾਂ ਕੋਈ ਗੱਲ ਹੀ ਨਹੀਂ ਸੀ, ਭੈਣਾਂ ਭਰਾਵਾਂ ਵਾਂਗੂ ਰਹਿ ਰਹੇ ਆ। ਸੋ ਪਰ ਇਸ ਚਿੱਠੀ ਨੇ ਕੁਝ ਲੋਕਾਂ ਦੇ ਮੂੰਹ ਦੇ ਵਿੱਚ ਕੁੜੱਤਣ ਦਾ ਸਵਾਦ ਜ਼ਰੂਰ ਮਹਿਸੂਸ ਕਰਵਾਇਆ ਹੈ। ਬਰਾੜੀ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਗਲਤੀ ਦੀ ਸਜ਼ਾ ਹੁੰਦੀ ਆ ਬਾਈ, ਮਾਫੀ ਨਹੀਂ ਹੁੰਦੀ। ਜਿਹਦੀ ਮੰਨੀ ਜਾਵੇ ਨਾ ਉਹਦੀ ਸਜ਼ਾ ਹੁੰਦੀ ਆ। ਉਹ ਇਹ ਆ, ਇਹਨਾਂ ਨੂੰ ਇਹ ਸੀ ਵੀ ਚਿੱਠੀ ਬਾਹਰ ਨਹੀਂ ਆਉਣੀ, ਚਿੱਠੀ ਆ ਗਈ ਬਾਹਰ, ਜਿਵੇਂ ਬਿੱਲੀ ਥੈਲਿਓਂ ਬਾਹਰ ਆ ਜਾਂਦੀ ਆ ਨਾ, ਉਹ ਗੱਲ ਹੋਈ ਵੀ ਆ। ਹੁਣ ਇਹ ਜਿੰਨਾ ਮਰਜ਼ੀ ਕਹੀ ਜਾਣ ਵੀ ਆਪਾਂ ਆਏ ਆ ਵੀ ਇੱਦਾਂ। ਤੁਸੀਂ ਦੱਸੋ ਜੀ ਥੈਨ ਸਾਹਿਬ, ਵੀ ਕੋਈ ਵੀ ਬੰਦਾ, ਤੁਸੀਂ ਆਪਦੇ ਤੇ ਲਾ ਲਓ, ਮੈਂ ਆਪਦੇ ਤੇ ਲਾ ਲੈਂਦਾ, ਆਪਾਂ ਕੋਈ ਵੀ ਪੇਪਰ ਵਰਕ ਕਰਦੇ ਆ ਉਹਦਾ ਸਾਈਨ ਕਰਨ ਤੋਂ ਪਹਿਲਾਂ 10 ਵਾਰੀ ਸੋਚਦੇ ਆ, ਕਿਉਂਕਿ ਪੇਪਰ ਵਰਕ ਹੀ ਇੱਥੇ ਸਾਰਾ ਕੁਝ ਹੈ ਨਾ। ਇਹਨਾਂ ਨੇ ਉਹ ਸਾਈਨ ਕੀਤੇ ਆ, ਉੱਤੋਂ ਐਡੇ ਵਧੀਆ ਵੀ ਧਰਮ ਸਥਾਨ ਦੇ ਇਹ ਆਗੂ ਆ, ਇਹ ਝੂਠ ਫੇਰ ਬੋਲ ਰਹੇ ਆ ਵੀ ਮੇਥੋਂ ਜਾਣ ਕੇ ਹੋਏ ਆ, ਵੀ ਮੈਨੂੰ ਪਤਾ ਨਹੀਂ ਲੱਗਿਆ। ਕਿਹੜੀ ਲੈਂਗੁਏਜ ਆ ਜਿਹੜੀ ਅੱਜ ਕੱਲ੍ਹ ਪਤਾ ਨਹੀਂ ਲੱਗਦਾ? ਕਿਹੜੀ ਲੈਂਗੁਏਜ ਆ ਜਿਹੜੀ ਪੜ੍ਹੀ ਨਹੀਂ ਜਾ ਸਕਦੀ? ਕਿਹੜੀ ਲੈਂਗੁਏਜ ਆ ਜਿਹਨੂੰ ਆਪਾਂ ਟਰਾਂਸਲੇਸ਼ਨ ਕਰਦੇ ਆ, 100 ਵਾਰੀ ਸੋਚਦੇ ਆ? ਇਹ ਦੂਜੀ ਗੱਲ, ਉੱਥੋਂ ਵਾਲੇ ਮੰਦਰ ਜੇ ਇਹਨਾਂ ਤੋਂ ਗਲਤੀ ਹੋਈ ਹੈ ਨਾ, ਆਪਦਾ ਅਹੁਦਾ ਛੱਡ ਦੇਣ, ਬੰਦਾ ਨਵਾਂ ਚੁਣ ਲੈਣ। ਇਹਨਾਂ ਦੇ ਤਾਂ ਮੈਨੂੰ 16 ਸਾਲ ਹੋ ਗਏ, ਪਰ ਮੈਂ ਇੱਕ ਵਾਰੀ ਵੀ ਮੰਦਰ 'ਚ ਹਜੇ ਜਾਣ, ਮੈਂ ਨਾਲੇ ਨੇੜੇ ਹੀ ਰਹਿੰਦਾ ਤੇ ਮੈਂ ਜਾ ਨਹੀਂ ਹੋਇਆ, ਪਰ ਜਦੋਂ ਬਾਹਰੋਂ ਵੀ ਜਾਂਦੇ ਹਾਂ ਆਪਾਂ ਫੇਰ ਵੀ ਸਿਰ ਝੁਕਾ ਦਿੰਦੇ ਹਾਂ, ਠੀਕ ਆ ਯਾਰ ਧਰਮ ਸਥਾਨ ਆ ਆਪਣਾ।
Thank you. ਅਗਲੇ ਸਾਡੇ ਕਾਲਰ ਨੇ ਹੋਰ ਲੈ ਸਕਦਾ ਅਭਿਸ਼ੇਕ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ sir.
Oh, thank you very much calling. ਮੈਨੂੰ ਲੱਗਦਾ ਸੀ ਕਿ ਸਾਰੇ ਸਿੱਖ ਹੀ ਕਾਲ ਕਰ ਰਹੇ ਨੇ, ਤੁਸੀਂ ਵੀ ਦੱਸੋ।
ਨਹੀਂ ਸਰ, ਐਕਚੁਅਲੀ ਬੀਇੰਗ ਅ ਹਿੰਦੂ, ਜਦੋਂ ਮੈਂ ਤੁਹਾਡੀ ਇੰਟਰਵਿਊ ਸੁਣਦਾ ਸੀ ਮੈਨੂੰ ਇੰਨੀ ਸ਼ਰਮ ਆ ਰਹੀ ਸੀ ਕਿ ਇਹੋ ਜਿਹਾ ਬੰਦਾ ਮੰਦਿਰ ਦਾ ਪ੍ਰਧਾਨ ਹੈ। I think ਜੇ ਇਹੀ ਗੱਲ ਕੋਈ ਸਿੱਖ ਲੀਡਰ ਜਾਂ ਸਿੱਖ ਗੁਰਦੁਆਰੇ ਦਾ ਪ੍ਰਧਾਨ ਕਹਿੰਦਾ, ਫਿਰ ਤੁਸੀਂ ਕਹਿ ਦਿੰਦੇ ਹੋ ਕਿ ਹਿੰਦੂ ਖਤਰੇ 'ਚ ਹੈ, this and that, right? ਆਮ ਬੰਦੇ ਨੂੰ ਤਾਂ ਕੋਈ ਹੈ ਨਹੀਂ। ਤੇ ਇਨਫੈਕਟ ਸਰ, ਜੇ ਇਹ ਤਾਂ ਮਾਫੀ ਵਰਡ ਤੁਸੀਂ ਇੰਟਰੋਡਿਊਸ ਕੀਤਾ, ਵਰਨਾ ਉਹ ਮਾਫੀ ਵੀ ਨਹੀਂ ਮੰਗ ਰਹੇ ਸੀ, ਰਾਈਟ? ਮੇਰੇ ਹਿਸਾਬ ਨਾਲ ਤਾਂ ਇੰਨੀ ਐਰੋਗੈਂਸ ਸ਼ੋਅ ਹੋ ਰਹੀ ਸੀ ਉਹਨਾਂ ਦੀ ਕਾਲ ਦੇ ਵਿੱਚ, ਉਹ ਮਾਫੀ ਹੈ ਹੀ ਨਹੀਂ ਸੀਗੀ ਜੀ। I think ਜੇ ਇਹੋ ਜਿਹੇ ਬੰਦੇ ਆਪਣੇ ਇੰਨੀ ਵੱਡੀ ਆਰਗੇਨਾਈਜੇਸ਼ਨ ਨੂੰ ਲੀਡ ਕਰਦੇ ਨੇ, ਤਾਂ ਤੁਸੀਂ ਉੱਥੇ ਦਾ ਵਰਕ ਕਲਚਰ ਸੋਚ ਸਕਦੇ ਹੋ ਜੀ, ਰਾਈਟ? ਸੋ ਮੇਰੇ ਹਿਸਾਬ ਨਾਲ ਤਾਂ ਇਹਨਾਂ ਨੂੰ ਮਤਲਬ ਕਿਸੇ ਹੋਰ ਨੂੰ ਇਲੈਕਟ ਕਰਨਾ ਚਾਹੀਦਾ ਤੇ ਲਿਖਿਤ ਰੂਪ 'ਚ ਮਾਫੀ ਵੀ ਮੰਗਣੀ ਚਾਹੀਦੀ ਹੈ ਜੀ, ਕਿਉਂਕਿ ਜੇ ਤੁਸੀਂ ਇੰਨੇ ਟੌਪ 'ਤੇ ਬੰਦੇ ਇਸ ਤਰੀਕੇ ਦੇ ਤੁਹਾਡੇ ਵਰਕ ਐਥਿਕਸ ਨੇ, ਹੈ ਨਾ, ਤੇ ਤੁਸੀਂ ਤਾਂ ਮਤਲਬ ਨਿਊਟਰਲ ਹੀ ਨਹੀਂ ਹੈਗੇ ਫਿਰ, ਹੈ ਨਾ? ਫਿਰ ਤੁਸੀਂ ਕਿਉਂ ਐਕਸਪੈਕਟ ਕਰਦੇ ਹੋ ਕਿ ਸਿੱਖ ਵੀ ਇਸ ਤਰੀਕੇ ਦਾ ਬਿਹੇਵ ਕਰਨ, ਹੈ ਨਾ? ਫਿਰ
ਮੈਂ ਬਹੁਤਾ ਮਾਯੂਸ ਇਸ ਕਰਕੇ ਨਹੀਂ ਕਿਉਂਕਿ ਸਾਡੀ ਕਮਿਊਨਿਟੀ ਦੇ ਵਿੱਚ ਨਾ ਤੁਹਾਡੇ ਵਰਗੇ ਜਿਹੜੇ ਚੰਗੇ ਲੋਕ ਨੇ, ਜਿਹੜੇ ਬੇਸ਼ੱਕ ਉਹ ਹਿੰਦੂ ਭਾਈਚਾਰੇ 'ਚ ਨੇ, ਜਿਨ੍ਹਾਂ 'ਚ ਇਨਸਾਨੀਅਤ ਦਾ ਮਾਦਾ ਬਹੁਤ ਜ਼ਿਆਦਾ ਹੈ, ਉਹਨਾਂ ਦੀ ਮੈਜੋਰਿਟੀ ਆ। ਇਹ ਮਾਈਨੋਰਿਟੀ ਗਰੁੱਪ ਹੋ ਸਕਦਾ। ਇਸ ਕਰਕੇ ਅਸੀਂ ਥੋੜ੍ਹਾ ਜਿਹਾ ਕੰਫਰਟੇਬਲ ਹਾਂ ਕਿ ਬਹੁਤੇ ਬੰਦੇ ਹੈ ਨਹੀਂ ਇਹੋ ਜਿਹੇ। ਜਿੰਨੀ ਦੇਰ ਤੱਕ ਤੁਹਾਡੇ ਵਰਗੇ ਬੰਦੇ ਹਿੰਦੂ ਭਾਈਚਾਰੇ 'ਚ ਬੈਠੇ ਆ, ਮੈਨੂੰ ਲੱਗਦਾ ਉਨੀ ਦੇਰ ਤੱਕ ਇੰਨੀ ਚਿੰਤਾ ਦੀ ਗੱਲ ਨਹੀਂ ਹੈ। Thank you.
But sir, ਫਿਰ ਵੀ ਇੱਦਾਂ ਦਾ ਹੈਗਾ ਨਾ ਵੀ ਤੁਸੀਂ ਸਿੱਖਾਂ ਨੂੰ ਬਦਨਾਮ ਤਾਂ ਕਰੀ ਜਾਂਦੇ ਹੋ ਨਾ ਫਾਲਤੂ ਗੱਲਾਂ ਤੋਂ ਲੈ ਕੇ, ਹੈ ਨਾ? ਕਿਤੇ ਤਾਂ ਤੁਸੀਂ ਐਂ ਦੇਖੋ ਐਜ਼ ਅ ਕੰਟਰੀ ਨੂੰ ਅੱਗੇ ਕਿੱਥੇ ਲੈ ਕੇ ਜਾਣਾ, ਬਟ ਕਿਤੇ ਤੁਸੀਂ ਹਿੰਦੂ ਸਿੱਖ ਜੀ ਲੋਕਾਂ ਨੂੰ ਉਲਝਾਈ ਜਾਂਦੇ ਹੋ, ਹੈ ਨਾ? So that's it, thank you, thank you for the interview, thank you sir.
Thank you Abhishek. ਹੋਰ ਕਾਲਸ ਮੈਂ ਨਹੀਂ ਲੈ ਸਕਦਾ।